Dera Baba Nanak ਦੀ ਤਹਿਸੀਲ ਵਿੱਚ ਅੱਜ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਲਈ ਨਾਮਜ਼ਦਗੀਆਂ ਭਰਨ ਦੇ ਦੌਰਾਨ ਹਾਲਾਤ ਅਚਾਨਕ ਤਣਾਅਪੂਰਨ ਹੋ ਗਏ। ਇਸ ਮੌਕੇ Congress Party ਅਤੇ Aam Aadmi Party ਦੇ ਵਰਕਰ ਆਪਸ ਵਿੱਚ ਆਮਨੇ-ਸਾਹਮਣੇ ਹੋ ਗਏ। ਕੁਝ ਵਰਕਰਾਂ ਦੀਆਂ ਪੱਗਾਂ ਵੀ ਲੱਥ ਗਈਆਂ ਤੇ ਮਾਹੌਲ ਕੁਝ ਸਮੇਂ ਲਈ ਪੂਰੀ ਤਰ੍ਹਾਂ ਗਰਮ ਹੋ ਗਿਆ। ਸਥਿਤੀ ਨੂੰ ਬੇਕਾਬੂ ਹੁੰਦੀ ਵੇਖਦਿਆਂ ਪੁਲਿਸ ਨੇ ਤੁਰੰਤ ਮੁਸ਼ਤੈਦੀ ਦਿਖਾਉਂਦਿਆਂ ਦਖਲ ਦਿੱਤਾ ਅਤੇ ਹਾਲਾਤਾਂ ਤੇ ਕੁਝ ਹੱਦ ਤੱਕ ਕਾਬੂ ਪਾਇਆ। ਹਾਲਾਂਕਿ ਇਸ ਵੇਲੇ ਮਾਹੌਲ ਪਹਿਲਾਂ ਨਾਲੋਂ ਸ਼ਾਂਤ ਹੈ, ਪਰ ਤਣਾਅ ਹਜੇ ਵੀ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ ਤੇ ਸਿਆਸੀ ਗਤੀਵਿਧੀਆਂ ਕਾਰਨ ਹਾਲਾਤ ਗਰਮੀ ਵਾਲੇ ਬਣੇ ਹੋਏ ਹਨ।
ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ।
ਉਹਨਾਂ ਦੇ ਜਦੋਂ ਆਏ ਹੋ
ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਾਹੀਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਮੈਂ ਚੇਅਰਮੈਨ ਲਾਡੀ ਸਰਾਵਾਂ ਜੀ। ਬਾਹਰ ਆਉਂਦਾ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ। ਇਹ ਕੋਈ ਕਰਤੂਤ ਥੋੜੀ ਹੈ।